ਅੱਜ ਜਿਸ ਪੁਆਇੰਟ ਤੇ ਆਪਾਂ ਖੜੇ ਆ, ਇਹ ਪਿਛਲੇ ਸਾਲ ਬਿਆਸ ਦਰਿਆ ਦੇ ਵਿੱਚ ਆਏ ਹੜ੍ਹਾਂ ਦੇ ਦੌਰਾਨ ਜਿਹੜਾ ਇੱਥੋਂ ਬੰਨ੍ਹ ਟੁੱਟ ਗਿਆ ਸੀ, ਇਸ ਏਰੀਏ ਨੂੰ ਢਾਹ ਲੱਗੀ ਸੀ ਤੇ ਸਰਕਾਰੀ ਬੰਨ੍ਹ ਬਣਿਆ ਸੀਗਾ। ਪਿਛਲੇ ਸਾਲ ਜਦੋਂ ਦਰਿਆ ਦੇ ਵਿੱਚ ਪਾਣੀ ਦਾ ਫਲੋ ਜ਼ਿਆਦਾ ਵਧਿਆ, ਆਹ ਜਿਹੜਾ ਏਰੀਆ, ਇਹ ਬੰਨ੍ਹ ਜਿਹੜਾ ਇੱਥੋਂ ਦਰਿਆ ਟੁੱਟ ਗਿਆ ਸੀ ਤੇ ਇਹਨੇ ਇੱਕ ਦਰਿਆ ਦਾ ਰੂਪ ਧਾਰਨ ਕਰ ਲਿਆ ਸੀ ਇਸ ਏਰੀਏ ਨੂੰ। ਇੱਥੇ ਜਿਹੜੀ ਸੋਲਾਂ ਤੋਂ ਸਤਾਰਾਂ ਪਿੰਡਾਂ ਦੀ ਜਿਹੜੀ ਆਬਾਦੀ ਆ, ਜ਼ਮੀਨ ਆ, ਇਹ ਸਾਰੀ ਨੂੰ ਬਹੁਤ ਵੱਡਾ ਖਤਰਾ ਪੈਦਾ ਹੋਇਆ ਤੇ ਬਹੁਤ ਵੱਡਾ ਨੁਕਸਾਨ ਵੀ ਹੋਇਆ। ਜਿੱਥੇ ਫਸਲ ਮਰੀ, ਉੱਥੇ ਜ਼ਮੀਨਾਂ ਜਿਹੜੀਆਂ ਪੁੱਟੀਆਂ ਗਈਆਂ ਔਰ ਨਾਲ ਲੋਕਾਂ ਦੇ ਘਰ ਵੀ ਜਿਹੜੇ ਉਹ ਢਹਿ ਗਏ। ਜਦੋਂ ਦਰਿਆ ਦਾ ਲੈਵਲ ਘਟਿਆ ਤੇ ਇਹਨੂੰ ਆਰਜੀ ਤੌਰ ਤੇ ਇੱਕ ਵਾਰੀ ਪਾਣੀ ਨੂੰ ਰੋਕ ਲਿਆ, ਪਰ ਖਤਰਾ ਜਿਉਂ ਦਾ ਤਿਉਂ ਹੀ ਸਾਡੇ ਉੱਤੇ ਉਵੇਂ ਦਾ ਬਣਿਆ ਸੀ। ਹੁਣ ਅਸੀਂ ਸਾਰੇ ਇਲਾਕੇ ਵੱਲੋਂ ਇਕੱਠੇ ਹੋ ਕੇ ਕਦੇ Khalsa Aid ਨੂੰ ਬੇਨਤੀਆਂ ਕੀਤੀਆਂ ਵੀ ਇਹ ਜਿਹੜਾ ਸਾਡਾ ਏਰੀਆ ਵਾ, ਇੰਨਾ ਪ੍ਰਭਾਵਿਤ ਏਰੀਆ ਵਾ ਤੇ ਸਾਡੇ ਤੇ ਚੌਵੀ ਘੰਟੇ ਖਤਰਾ ਬਣਿਆ ਰਹਿੰਦਾ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਹੜ੍ਹਾਂ ਦਾ ਸਮਾਂ ਆ ਗਿਆ ਤੇ ਸਾਡੀ ਮਦਦ ਕੀਤੀ ਜਾਵੇ। ਤੇ Khalsa Aid ਨੇ ਜਿਹੜੀ ਸਾਡੀ ਉਸ ਬੇਨਤੀ ਨੂੰ ਪ੍ਰਵਾਨ ਕਰਕੇ ਤੇ ਸਾਡੇ ਇਸ ਏਰੀਏ ਦੇ ਵਿੱਚ ਆ ਕੇ ਆਪਣਾ ਪ੍ਰੋਜੈਕਟ ਚਲਾਇਆ। ਔਰ ਇਹ ਜਿਹੜਾ ਬੰਨ੍ਹ ਸੀਗਾ, ਐਵਰੇਜ ਤੀਹ ਕਿਲੋਮੀਟਰ ਦੇ ਕਰੀਬ ਬੰਨ੍ਹ ਆ, ਪਰ ਜਿੰਨਾ ਜ਼ਿਆਦਾ ਜਾਣੀ ਕਿ ਜਿਹੜਾ ਖਤਰੇ ਵਾਲਾ ਸੀਗਾ, ਉਹ ਪੰਦਰਾਂ ਤੋਂ ਸੋਲਾਂ ਕਿਲੋਮੀਟਰ ਦੇ ਵਿੱਚ ਏਰੀਏ ਦੇ ਵਿੱਚ ਸੀਗਾ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਜਿਹੜਾ ਤੁਰੰਤ ਜਿਹੜੀ ਰਾਹਤ ਦਿੱਤੀ ਜਾਵੇ, ਜਿੰਨਾ ਕਿ ਸਾਡਾ ਜਾਣੀ ਕਿ ਜ਼ਿਆਦਾ ਖਤਰੇ ਵਾਲਾ ਉਹਨੂੰ ਕਲੀਅਰ ਕਰ ਦਿੱਤਾ ਜਾਵੇ। ਚੌਦਾਂ ਜੂਨ ਨੂੰ ਇਹਨਾਂ ਨੇ ਆ ਕੇ ਇੱਥੇ ਉਦਘਾਟਨ ਕੀਤਾ ਸੀਗਾ। ਲਗਾਤਾਰ ਜਿਹੜੀ ਸੇਵਾ ਇਹਨਾਂ ਵੱਲੋਂ ਨਿਭਾਈ ਜਾ ਰਹੀ ਆ, ਟੋਟਲ ਖਰਚ ਜਿਹੜਾ ਵਾ ਇਹ ਇਹਨਾਂ ਵੱਲੋਂ ਕੀਤਾ ਜਾ ਰਿਹਾ ਵਾ ਤੇ ਅੱਜ ਤੱਕ ਜਿਹੜਾ ਇਹ ਲਗਭਗ ਅੱਸੀ ਪਰਸੈਂਟ ਜਿਹੜਾ ਏਰੀਆ ਵਾ ਇਹ ਬੰਨ੍ਹ ਦਾ, ਇਹ ਕੰਪਲੀਟ ਹੋ ਚੁੱਕਾ ਵਾ। ਭਵਿੱਖ ਦੇ ਵਿੱਚ ਸਾਨੂੰ ਇਹ ਆਸ ਬੱਝ ਗਈ ਆ ਵੀ ਜਿਹੜਾ ਸਾਡੇ ਤੇ ਚੌਵੀ ਘੰਟੇ ਖਤਰਾ ਮੰਡਰਾਉਂਦਾ ਸੀ ਵੀ ਪਤਾ ਨਹੀਂ ਕਦੋਂ ਦਰਿਆ ਦਾ ਪਾਣੀ ਆ ਜਾਣਾ, ਕਦੋਂ ਸਾਡੀਆਂ ਫਸਲਾਂ ਮਾਰੀਆਂ ਜਾਣੀਆਂ, ਉਹ ਹੁਣ ਜਿਹੜਾ ਵਾ ਉਹ ਅਸੀਂ ਉਸ ਤੋਂ ਬਾਹਰ ਹੋ ਗਏ ਆ ਕਿ ਇਹ ਜਿਹੜਾ ਏਰੀਆ ਵਾ, ਸੋਲਾਂ ਤੋਂ ਸਤਾਰਾਂ ਪਿੰਡਾਂ ਦਾ ਏਰੀਆ ਜਿਹੜਾ ਵਾ, ਉਹ ਖਤਰੇ ਤੋਂ ਬਾਹਰ ਹੋ ਗਿਆ ਵਾ। ਪਲੱਸ ਇੱਕ ਹੋਰ ਬੇਨਤੀ ਕਰਦੇ ਹਾਂ ਆਮ ਸੰਗਤ ਨੂੰ ਕਿ ਜਿੰਨਾ ਵੀ ਆਪਾਂ ਤਨ ਮਨ ਧਨ ਦੇ ਨਾਲ ਜਿਹੜੀ ਸੇਵਾ ਕਰਨੀ ਆ ਜਾਂ ਜਿਹੜਾ ਆਪਾਂ ਪੈਸਾ ਇਨਵੈਸਟ ਕਰਨਾ ਵਾ ਜਾਂ ਆਪਾਂ ਲੋਕ ਭਲਾਈ ਤੇ ਲਾਉਣਾ, ਉਹ Khalsa Aid ਨੂੰ ਜਿਹੜਾ ਵਾ ਉਹ ਜਮ੍ਹਾਂ ਕਰਵਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਕਿਤੇ ਆ ਲੋਕ ਇਦਾਂ ਮੁਸ਼ਕਲਾਂ ਦੇ ਵਿੱਚ ਆ, ਉਹਨਾਂ ਦੀ ਜਿਹੜੀ ਸਹਾਇਤਾ ਹੋ ਸਕੇ।